ਦੇਖੋ ਪਤਾ ਕੀ ਹੈ, ਦੱਸ ਦੋ ਆਪਦਾ ਦੁੱਖ ਸਾਰਾ ਹਨਾ।
ਰੋ ਨਾ। ਤੇ ਸਿਗਨੇਚਰ ਖਾਂਦਾ ਸੀਗਾ ਜੀ। ਮੈਂ ਉਹਨਾਂ ਦੇ ਘਰੇ ਵੀ ਗਈ ਵੀ ਤੁਸੀਂ ਸਿਗਨੇਚਰ ਨਾ ਕਰੋ, ਉਹਨਾਂ ਨੂੰ ਦੱਸ ਕੇ ਮੈਨੂੰ ਗਾਲਾਂ ਧੁੱਪੜਾ ਦਵਾਉਂਦੇ ਰਹੇ ਨੇਗੇ। ਉਹ ਮੈਨੂੰ ਕਹਿੰਦੇ ਵੀ ਅਸੀਂ ਤਾਂ ਹੀ ਵੇਚਾਂਗੇ, ਸਰੇਆਮ ਹੀ ਵੇਚਾਂਗੇ।
ਅੱਛਾ, ਕੌਣ ਹੈ ਪਿੰਡ ਦੇ ਵਿੱਚ?
ਇਹਨਾਂ ਦੇ ਵਿੱਚ ਇਹ ਹੋ ਗਏ ਜੀ, ਆ ਸਾਡੇ ਗਲੀ ਦੇ ਮੋੜ ਤੇ ਘਰ ਹੈਗਾ ਜੀ, ਬਾਦਨ ਕੇ ਹੈਗਾ, ਉਹਦਾ ਮੁੰਡਾ ਤੇ ਉਹਦੀ ਘਰ ਵਾਲੀ ਨੇ ਦੋਨਾਂ ਨੇ ਆਖਿਆ ਜੀ
ਉਹਨਾਂ ਦੀ ਦੁਕਾਨ ਦੁਕੂਨ ਹੈ ਭੈਣੇ ਆਪਦੀ,
ਅੱਛਾ, ਤੁਸੀਂ ਸ਼ਿਕਾਇਤ ਕਿੱਥੇ,
ਨਹੀਂ ਘਰੇ ਵੇਚਦੇ ਆ ਜੀ, ਨਾ ਘਰੇ ਵੇਚਦੇ ਜੀ, ਕਹਿੰਦੇ ਅਸੀਂ ਸਰੇਆਮ ਹੀ ਵੇਚਦੇ ਹਾਂ, ਲੈ ਕੇ ਤੇ ਦੁਕਾਨ ਤੋਂ ਆਉਂਦੇ ਹੋਣਗੇ, ਸਾਰੇ ਸਾਡੇ ਵੇਚ
ਉਹਨਾਂ ਦੀ ਆਪਦੀ ਦੁਕਾਨ ਹੈ। ਉਹ ਲੈ ਕੇ ਤਾਂ ਕਿਸੇ ਦੁਕਾਨ ਤੋਂ ਆਉਂਦੇ ਆ ਨਾ, ਉਹ ਦੁਕਾਨ ਵਾਲਿਆਂ ਨੂੰ ਵੀ ਫੜਨ ਨਾਲ।
ਸ਼ਿਕਾਇਤ ਕੀਤੀ ਸੀ ਕੋਈ ਪਿੰਡ 'ਚ ਦੱਸਿਆ ਕਿਸੇ ਨੂੰ ਵੀ ਆਹ ਏਦਾਂ ਕਰ?
ਦੇਖਦੇ ਆ ਜੀ। ਮੈਂ ਆਪ ਕਿਹਾ ਸੀਗਾ ਜੀ, ਮੈਂ ਕਿਹਾ ਸੀਗਾ ਵੀ ਮਾਂ ਤੁਸੀਂ ਘਰ ਮੇਰੇ ਘਰ ਵਾਲੀ ਨਸ਼ੇ ਵੀ ਸਿਗਨੇਚਰ ਦਿੰਦੇ ਹੋਗੇ, ਕਹਿੰਦੀ ਅਸੀਂ ਤਾਂ ਹੀ ਵੇਚਾਂਗੇ, ਅਸੀਂ ਸਰੇਆਮ ਹੀ ਵੇਚ ਦਿਆਂਗੇ।
ਇਹ ਕਹਿ ਦਿੰਦੇ ਨੇ ਵੀ ਦੁਕਾਨਾਂ ਤੇ ਨਸ਼ਾ ਨਹੀਂ ਵਿਕਦਾ ਉਲਟ। ਚੱਲ ਨੂੰ ਲਿਆ ਯਾਰ, ਆਪਾਂ ਧਰਨਾ ਲਾ।
ਅੱਛਾ, ਕੀ ਮੰਗ ਕਰਦੇ ਹੋ ਹੁਣ?
ਉਹਨਾਂ ਨੂੰ ਲੋਕ ਗਾਲਾਂ ਦਿੰਦੇ ਨੇ, ਮਾੜਾ ਕਹਿੰਦੇ ਨੇ। ਜੇ ਕੋਈ ਮਾੜਾ ਮੋਟਾ ਫੜਦਾ ਉਹਨਾਂ ਨੂੰ ਮਾੜਾ, ਅਗਲਾ ਲੜਦਾ ਰਿਹਾ ਨਸ਼ੇ ਖਿਲਾਫ, ਚਾਹੇ ਜਿਹੜਾ ਕੰਮ ਕਰਦਾ ਉਹਦੇ। ਹੁਣ ਇਹ ਮੁੰਡਾ ਕਹਿੰਦਾ ਗਲਤੀ ਤਾਂ ਇਹਦੀ ਵੇੜਾ ਲਿਆ ਕੇ ਦੱਸਦੇ ਭਰਾ ਉਹਨੇ ਪਹਿਲਾਂ ਨਹੀਂ ਦੱਸਿਆ ਬਾਈ, ਜਦੋਂ ਲਿਆ ਕੇ ਦਿੰਦਾ ਸੀ ਨਸ਼ਾ ਤਾਂ ਆਹ ਰੱਸੀ ਨਾਲ ਫਾਹਾ ਲੈਤਾ। ਕਹਿੰਦੇ ਅਸੀਂ ਨਹੀਂ ਕਹਿੰਦੇ ਉਹਨੇ ਫਾਹਾ ਲੈਤਾ।
ਇਹ ਤਾਂ ਜਿਹੜੇ ਬੰਦੇ ਨੇ ਉਹਨੇ ਰੱਸੀ ਦਿੱਤੀ ਹੈ, ਦੇਖੋ ਜਿਹੜੇ ਬੰਦੇ ਨੇ ਲਾਹਿਆ।
ਗੱਲ ਕਰ ਉਹਦੀ ਜੇਬ ਚੋਂ ਇੰਨਾ।
ਆਪਣੇ ਮਾੜੀ ਜਿਹੀ ਸੱਟ ਵੱਜੇ ਆਪਾਂ ਕਹਿੰਦੇ ਹੈ।
ਇੱਕ ਮਿੰਟ ਜੀ, ਕੀ ਨਾਮ ਹੈ?
ਗੁਰਪਿਆਰ।
ਗੁਰਪਿਆਰ, ਕੀ ਹੋਇਆ ਸਾਰਾ ਦੱਸੀ ਮਾੜਾ ਜਿਹਾ ਮਸਲਾ।
ਮੇਰਾ ਭਾਈ ਨਸ਼ਾ ਕਰਦਾ ਸੀ, ਕੱਲ 15 ਖਾ ਗਿਆ ਖੋਲ ਕੇ, ਰਾਤ ਵੀ ਖਾਧਿਆ ਲਿਆ ਕੇ।
ਅੱਛਾ,
ਉਹ ਪਿਆ ਬਾਕੀ ਤੁਹਾਡੇ ਸਾਹਮਣੇ।
ਉਹਨੂੰ ਲਿਆ ਕੇ ਕੌਣ ਦਿੰਦਾ ਸੀ ਕੈਪਸੂਲ?
ਕੀ ਖਾਂਦਾ ਸੀਗਾ ਦੱਸੀ ਮਾੜਾ।
ਮੈਂ ਲਿਆਂਦੇ ਇੱਕ ਦੋ ਦਿਨ ਲਿਆ ਕੇ ਉਹਨੂੰ ਮੈਂ ਜ਼ਰੂਰ ਦਿੱਤੇ ਆ।
ਇੱਕ ਮਿੰਟ ਜੀ, ਮੈਂ ਕਿਹੜੇ ਘਰੋਂ ਲਿਆਉਂਦਾ ਸੀ?
ਕਹਿੰਦਾ ਮੇਰਾ ਸਰੀਰ ਟੁੱਟਦਾ।
ਕਿਹੜੇ ਘਰੋਂ ਲਿਆਉਂਦਾ ਸੀ?
ਇੱਕ ਘਰ ਛੱਡ ਕੇ ਦੂਜਾ ਘਰ ਹੀ ਆ।
ਉਹਦਾ ਮੈਡੀਕਲ ਦਾ ਕੰਮ ਹੈ।
ਮੈਡੀਕਲ ਦਾ ਕੰਮ ਤਾਂ ਨਹੀਂ ਹੈਗਾ ਜੀ, ਘਰੇ ਲਿਆਉਂਦਾ।
ਹੁਣ ਤੁਸੀਂ ਐਂ ਦੇਖ ਲਓ, ਉਹ ਨਸ਼ਾ ਵੇਚਦਾ ਬਾਈ, ਉਹ ਲਿਆਉਂਦਾ ਤਾਂ ਮੈਡੀਕਲ ਤੋਂ ਹੈ ਨਾ, ਉਹਦੇ ਘਰੇ ਤਾਂ ਨਹੀਂ ਬਣਦਾ। ਆਪਾਂ ਇੱਕ ਪੱਤਾ ਫੜ ਲੈਂਦੇ ਆ ਵੀ ਇੱਕ ਪੱਤਾ ਫੜੇਗਾ ਪਰਚਾ ਪਾ ਦਿੰਦੇ ਆ। ਜਿੱਥੋਂ ਉਹ ਮੈਡੀਕਲ ਨਸ਼ਾ ਲੈ ਕੇ ਆਉਂਦਾ, ਆਪਾਂ ਚਿੱਟੇ ਵਾਲਾ ਪੁਲਿਸ ਫੜ ਕੇ ਪਰਚਾ ਪਾਉਂਦੀ ਹੈ, ਚਲੋ ਕੰਮ ਹੈ ਇਹਨਾਂ ਦਾ। ਗੱਲ ਕਰੋ ਕਿੱਥੋਂ ਆਉਂਦਾ। ਹੁਣ ਇਹ ਚਿੱਟਾ ਹੈ, ਆਹ ਕੈਪਸੂਲ ਹੈ, 15 ਖਾਧਿਆ ਦਾ ਭਰਾ ਕਹਿ ਰਿਹਾ ਉਹਦੀ ਬਾਡੀ ਟੈਸਟ ਕਰਾਈ ਜਾਵੇ, ਉਹਦਾ ਜਰੀਨ ਟੈਸਟ ਸਾਰੀ ਕਰੀ ਜਾਵੇ, ਉਹਦੇ ਪੇਟ ਚੋਂ ਨਾ ਨਸ਼ਾ ਆਇਆ ਤਾਂ ਤੁਸੀਂ ਦੇਖੋ ਆਹ ਕਹਿ ਰਹੇ ਨੇ ਇੱਕ ਗਲੀ ਗੱਲ ਕਰ, ਆਪਾਂ ਨਹੀਂ ਕਹਿੰਦੇ ਵੀ ਉਹ ਬੰਦਾ ਨਸ਼ਾ ਵੇਚਦਾ, ਕੋਈ ਦੁਕਾਨ ਨਹੀਂ ਹੈਗੀ।
ਅੱਛਾ, ਉਹਦੇ ਬਾਰੇ ਪਹਿਲਾਂ ਵੀ ਕੋਈ ਇਤਲਾਹ ਦਿੱਤੀ ਸੀ ਵੀ ਘਰ ਕਿਹਨੇ ਕਿਹਾ ਸੀ, ਕਿਹਨੇ ਦਿੱਤੀ ਸੀ ਕੰਪਲੇਂਟ ਉਹਦੇ ਸੰਬੰਧ?
ਹਾਂ ਜੀ, ਪਹਿਲਾਂ ਵਾਰੀ ਪਹਿਲਾਂ ਵੀ ਇਤਲਾਹ ਦਿੱਤੀ ਸੀ। ਉਹ ਕੰਪਲੇਂਟ ਮੇਰੇ ਭਾਬੀ ਨੇ ਦਿੱਤੀ ਸੀ।
ਅੱਛਾ, ਕਿੰਨੇ ਚਿਰ ਪਹਿਲਾਂ ਦੀ ਗੱਲ ਹੈ?
ਇਹਨਾਂ ਨੇ ਵੀ ਫੜਿਆ ਮੁੰਡਾ ਉੱਤੇ ਉਰੇ।
ਉਹ ਕਹਿੰਦੇ ਜਿਹੜਾ ਕੁਝ ਕਰਨਾ ਕਰ ਲਓ, ਅਸੀਂ ਤਾਂ ਹੀ ਵੇਚਾਂਗੇ ਸਰੇਆਮ।
ਕਿੰਨਾ ਚਿਰ ਪਹਿਲਾਂ ਕੰਪਲੇਂਟ ਹੋਈ ਆ?
ਕੰਪਲੇਂਟ ਦਿੱਤੀ ਕਿ ਉਹਨਾਂ ਨੂੰ ਲਾਂਭਾ ਦਿੱਤਾ ਸੀ, ਇਹ ਗੱਲ ਦੱਸ ਨਾ।
ਲਾਂਬਾ ਦਿੱਤਾ ਸੀ ਭਾਬੀ ਨੇ।
ਅੱਛਾ, ਕੰਪਲੇਂਟ ਨਹੀਂ ਦਿੱਤੀ ਪੁਲਿਸ ਨੂੰ?
ਇਹ ਉਹਨਾਂ ਦੇ ਘਰੇ ਗਏ ਸੀਗੇ।
ਹਾਂ ਨਾ।
ਪੁਲਿਸ ਨੂੰ ਕੋਈ ਕੰਪਲੇਂਟ ਇਤਲਾਹ? ਅੱਛਾ,
ਕਿਉਂ ਪਿੰਡ ਵਾਲੇ ਤੁਹਾਡੇ ਪਿੰਡ ਨਸ਼ਾ ਵਿਕਦਾ ਭਾਈ? ਕਿੰਨਾ ਕੁ ਵਿਕ ਰਿਹਾ?
ਹੋਇਆ ਸਾਰਾ ਇਹ ਦੱਸੋ।
ਅੱਜ ਪਹਿਲਾਂ ਤਾਂ ਬਈ ਅਫਸੋਸ ਦੀ ਗੱਲ, ਸਾਡੇ ਮਾਨਸਾ ਜ਼ਿਲ੍ਹੇ ਦਾ ਇੱਕ ਨੌਜਵਾਨ ਜਿਹੜਾ ਕਿ ਦੁੱਲੋਵਾਲ ਪਿੰਡ ਦਾ ਸੀਗਾ, ਉਹ ਅੱਜ ਨਸ਼ੇ ਦੀ ਭੇਟ ਚੜ੍ਹ ਗਿਆ, ਹਨਾ। ਤੇ ਪੰਜਾਬ ਸਰਕਾਰ ਦੇ ਵਾਰ-ਵਾਰ ਦਾਅਵੇ ਕੀਤੇ ਗਏ। ਪਹਿਲਾਂ ਕੇਜਰੀਵਾਲ ਨੇ ਕਿਹਾ ਮੈਂ 24 ਘੰਟਿਆਂ 'ਚ ਬੰਦ ਕਰ ਦੂੰ, ਤੇ 2 ਸਾਲ ਹੋ ਗਏ ਤੇ ਕੁਛ ਨਹੀਂ ਅੱਜ ਹੱਲ ਹੋਇਆ ਸਾਡੇ ਪੰਜਾਬ ਦੇ ਨੌਜਵਾਨੀ ਦਾ ਜਿਹੜੀ ਨਸ਼ਿਆਂ 'ਚ ਗਰਕ ਹੋ ਰਹੀ ਆ। ਅੱਜ ਇਹ ਨੌਜਵਾਨ ਮਰਿਆ ਸਿਗਨੇਚਰ ਕੈਪਸੂਲਾਂ ਨਾਲ, ਇਹਦੇ 15-18 ਇਹਦੇ ਜੇਬ 'ਚੋਂ ਨਿਕਲਿਆ ਤੇ ਇਹਦੀ ਨਾਲ ਦੀ ਮੌਤ ਹੋ ਗਈ।
ਅੱਛਾ, ਕੀ ਮੰਗ ਕਰਦੇ ਹੋ?
ਤੇ ਇੱਕ ਪਹਿਲਾਂ ਮੈਂ ਇੱਕ ਇਹ ਬੇਨਤੀ ਵੀ ਕਰਨਾ ਚਾਹੁੰਦਾ ਬਈ, ਜਿਹੜੀ ਸਰਕਾਰ ਦਾਅਵੇ ਕਰਦੀ ਸੀ, ਹੁਣ ਅੱਜ ਥੋੜ੍ਹੇ ਦਿਨ ਪਹਿਲਾਂ ਮੁੱਖ ਮੰਤਰੀ ਨੇ ਕਿਹਾ ਵੀ ਪੰਜਾਬ 'ਚੋਂ ਨਸ਼ਾ ਬੰਦ ਕਰਨ ਲਈ ਵੀ ਜਿਹੜਾ ਵੀ ਸੰਬੰਧਿਤ ਅਧਿਕਾਰੀ ਨੇ, ਜਿਵੇਂ ਭਾਵੇਂ ਐਸਐਸਪੀ ਹੋਵੇ, ਭਾਵੇਂ ਡੀਐਸਪੀ ਹੋਵੇ, ਚਾਹੇ ਉੱਥੋਂ ਦਾ ਐਮਐਲਏ ਵੀ ਜ਼ਿੰਮੇਵਾਰ ਆ ਉਨਾ ਹੀ, ਕਿਉਂਕਿ ਜਿਨ੍ਹਾਂ ਨੇ ਲੋਕਾਂ ਨੂੰ ਵੋਟਾਂ ਪਾ ਕੇ ਬਣਾਈਆਂ ਉਹ ਵੀ ਉਨਾ ਹੀ ਜ਼ਿੰਮੇਵਾਰ ਆ। ਤੇ ਅੱਜ ਇਹ ਨੌਜਵਾਨ ਦੀ ਮੌਤ ਦਾ ਮੈਨੂੰ ਇੱਕ ਗੱਲ ਦੱਸੋ ਵੀ ਕੌਣ ਜ਼ਿੰਮੇਵਾਰ ਆ, ਇਹਦਾ ਤੈਅ ਕੀਤਾ ਜਾਵੇ, ਠੀਕ ਹੈ। ਅਸੀਂ ਸਰਕਾਰ ਵੀ ਦੋਸ਼ੀ ਮੰਨਦੇ ਹਾਂ ਉਨੀ ਉਨੀ ਇਹਦੇ ਵਿੱਚ ਜਿਹੜਾ ਇੱਥੇ ਜ਼ਿਲ੍ਹੇ ਦੇ ਅਧਿਕਾਰੀ ਨੇ ਉਹ ਵੀ ਉਨੇ ਹੀ ਦੋਸ਼ੀ ਨੇ। ਤੇ ਸਰਕਾਰ ਅੱਜ ਸਾਨੂੰ ਦੱਸੇ ਵੀ ਇਹ ਨੌਜਵਾਨ ਦੀ ਮੌਤ ਹੋਈ ਆ ਤੇ ਇਹਦਾ ਜ਼ਿੰਮੇਵਾਰ ਕੌਣ ਆ। ਤੇ ਜਿਹੜੇ ਬੰਦੇ ਵੀ ਜਿਨ੍ਹਾਂ ਤੋਂ ਇਹ ਕੈਪਸੂਲ ਜਿਹੜੇ ਮੈਡੀਕਲ ਤੋਂ ਆਇਆ, ਉਹਦੇ ਤੇ 302 ਦਾ ਪਰਚਾ। ਤੇ ਸਾਡੀ ਮੰਗ ਇਹ ਹੈ ਤੇ 5 ਲੱਖ ਇਹ ਪਰਿਵਾਰ ਨੂੰ ਮੁਆਵਜ਼ਾ, ਕਿਉਂਕਿ ਇਹ ਸਰਕਾਰ ਦੀ ਵਜ੍ਹਾ ਨਾਲ ਮਾਰਿਆ ਗਿਆ ਗਾ। ਤੇ ਸਰਕਾਰ ਵੱਲੋਂ ਹੀ ਅਸੀਂ ਸਮਝਾਂ ਵੀ ਕਤਲ ਕੀਤਾ ਗਿਆ ਨੌਜਵਾਨ ਦਾ, ਤੇ 5 ਲੱਖ ਰੁਪਏ ਪਰਿਵਾਰ ਨੂੰ ਮੁਆਵਜ਼ਾ ਦਿੱਤਾ, ਕਿਉਂਕਿ ਪਰਿਵਾਰ 'ਚ ਜਿਹੜਾ ਕਮਾਉਣ ਵਾਲਾ ਸੀਗਾ ਇਹ ਇਕੱਲਾ ਹੀ ਜੀ ਸੀਗਾ, ਤੇ ਇਹਦੇ ਦੋ ਧੀਆਂ ਵੀ ਨੇ ਤੇ ਇੱਕ ਇਹਦਾ ਪੁੱਤਰ ਵੀ ਹੈ, ਤੇ ਛੋਟੇ ਜਿਹੀ ਉਮਰ ਦਾ ਇਹਦਾ ਪੁੱਤਰ ਆ, ਤੇ ਇੱਕ ਇਹਦੇ ਵਾਈਫ ਵੀ ਨੇ। ਤੇ ਬੇਨਤੀ ਆ ਵੀ ਅਸੀਂ ਜੇ ਨਾ ਸਾਡਾ ਕੋਈ ਇਹ ਮਸਲਾ ਹੱਲ ਕੀਤਾ ਗਿਆ, ਅਸੀਂ ਰੋਡ ਤੇ ਲੈ ਕੇ ਇਹਦੀ ਲਾਸ਼ ਬੈਠਾਂਗੇ, ਫਿਰ ਸੰਸਕਾਰ ਨਹੀਂ ਸੀ ਓਨਾ ਚਿਰ ਕਰਨ ਦੇ। ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਵੱਡੇ ਪੱਧਰ ਤੇ ਨੌਜਵਾਨਾਂ ਨੂੰ ਉਤਾਰਾਂਗੇ ਰੋਡ ਤੇ। ਹਾਂ,
ਜੋ ਅੱਜ ਘਰ ਦਾ ਹਾਲ ਹੈ, ਇਹਨੂੰ ਦੇਖ ਕੇ ਐਂ ਵੀ ਨਹੀਂ ਲੱਗਦਾ ਜੋ ਅੱਜ ਹੁੰਦੇ ਸਾਡੇ ਆਪਣੇ ਵਿੱਚ ਤਾਂ ਵੀ ਘਰ ਦਾ ਖਰਚਾ ਪਾਣੀ ਚੱਕਣ ਦਾ ਬਹੁਤ ਵੱਡੀ ਗੱਲ ਸੀ। ਔਰ ਜੋ ਆਪ ਹੀ ਬਾਗੇ ਦੋ ਭੈਣਾਂ, ਕਹਿੰਦੇ ਉਹ ਗੁੜੀਆ ਜੀ, ਇੱਕ ਬੱਚਾ ਛੋਟਾ, ਤੇ ਉਹਨਾਂ ਦਾ ਅੱਜ ਦੇ ਟਾਈਮ 'ਚ ਕੌਣ ਜ਼ਿੰਮੇਵਾਰ ਹੈ, ਕੌਣ ਇਹਨਾਂ ਨੂੰ ਸਾਂਭੂਗਾ, ਕੌਣ ਇਹਨਾਂ ਨੂੰ ਕੁਛ ਲਿਆ ਕੇ ਦੇਊਗਾ? ਕੱਲ੍ਹ ਨੂੰ ਇਹਨਾਂ 'ਚ ਵੀ ਪਰਮਾਤਮਾ ਕਰੇ ਦੁੱਖ ਸੁੱਖ ਆਉਣਾ, ਜਾਣਾ ਆਉਣਾ, ਕਿਹਦੇ ਹਾਸੇ ਜੀਣਗੇ ਇਹ? ਆਪਾਂ ਤਾਂ ਇਹੀ ਗੱਲ ਕਹਿੰਦੇ ਆ ਕਿ ਪ੍ਰਸ਼ਾਸਨ ਵੀ ਦੇਖੀ ਜਾਂਦਾ ਹੋਊਗਾ ਲਾਈਵ, ਠੀਕ ਹੈ। ਸਰਕਾਰ ਨੂੰ ਇਹੀ ਬੇਨਤੀ ਕਿ 5 ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਵੇ। ਤੇ ਇੱਥੇ ਆ ਕੇ ਵੋਟਾਂ ਵੇਲੇ ਤਾਂ ਉਹਦੇ ਹੱਥ ਜੋੜਨ ਆ ਜਾਂਦੇ ਨੇ, ਅੱਜ ਆ ਕੇ ਦਿਖਾਓ ਕਿਹੜਾ ਅਫਸਰ ਆਇਆ? ਕੋਈ ਨਹੀਂ ਆਇਆ। ਆਮ ਬੰਦੇ ਖੜੇ ਆ ਜਿਨ੍ਹਾਂ ਨੂੰ ਦੁੱਖ ਹੈ, ਜਿਨ੍ਹਾਂ ਨੂੰ ਦੁੱਖ ਨਹੀਂ, ਫੋਟੋਆਂ ਵੀਡੀਓ ਦੇਖ ਕੇ ਲਾਈਕ ਕਰਨ ਵਾਲੇ ਨੇ, ਉਹ ਅੱਗੇ ਕਰਦੇ ਨੇ ਸ਼ੇਅਰ, ਉਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਜਿੰਨਾ ਟਾਈਮ ਇੱਥੇ ਆ ਕੇ ਨਹੀਂ ਖੜਦਾ ਪ੍ਰਸ਼ਾਸਨ, ਸਾਡਾ ਹੱਕ ਪੂਰਾ ਮਿਲਣਾ ਚਾਹੀਦਾ, ਅਸੀਂ ਇਹੀ ਬੇਨਤੀ ਕਰਦੇ ਹਾਂ।